ਭਾਜਪਾ ਆਗੂ ਬੀਬਾ Jai Inder Kaur ਦੁਆਰਾ ਅੱਜ ਛੋਟੀ ਨਦੀ ਦੇ ਕੰਢੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਬਾਰਿਸ਼ ਦਾ ਸੀਜ਼ਨ ਸਿਰ ਤੇ ਹੈ, ਅਜੇ ਤੱਕ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਛੋਟੀ ਨਦੀ ਜਿਸ ਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਚੱਲਣ ਦੇ ਦਾਅਵੇ Punjab ਸਰਕਾਰ ਦੁਆਰਾ ਕੀਤੇ ਜਾ ਰਹੇ ਸੀ, ਉਹ ਅਜੇ ਤੱਕ ਕਿਤੇ ਵੀ ਦਿਖਾਈ ਨਹੀਂ ਦੇ ਰਹੇ।
ਦੇਖੋ ਜੀ, ਆ ਹਾਲਤ ਦੇਖੀਏ ਤੁਸੀਂ, ਜਿੱਥੇ ਮਿੱਟੀ ਸਿੱਟੀ ਹੋਈ ਹੈ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਪਿਛਲੇ ਸਾਲ ਜੋ ਪਟਿਆਲੇ ਨਾਲ ਹੋਇਆ ਹੈ ਉਹ ਦੁਬਾਰਾ ਨਾ ਹੋਏ, ਰੱਬ ਕਰੇ, ਪਰ ਉਹਦੇ ਵਾਸਤੇ ਤਿਆਰੀ ਤਾਂ ਰੱਖਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਇੱਥੇ ਤੁਸੀਂ ਦੇਖ ਰਹੇ ਹੋ, ਉੱਥੇ ਉਹ ਸਾਰਾ ਝਾੜ ਬਣਿਆ ਹੋਇਆ ਬੜੀ ਨਦੀ 'ਚ। ਮੈਂ ਇੱਕ ਕੱਲ ਦੇਖਿਆ ਹੈਗਾ ਜੇਸੀਬੀ ਚੱਲਦਾ, ਉਹ ਵੀ ਪਾਣੀ ਵਿੱਚ ਨਹੀਂ ਹੈ, ਸਾਈਡ ਬੰਦ ਕਰ ਰਿਹਾ ਪਤਾ ਨਹੀਂ। ਔਰ ਇੱਥੇ ਦੇਖੋ ਮਿੱਟੀ ਅੰਦਰ ਸਿੱਟੀ ਹੋਈ ਹੈ। ਜਦੋਂ ਬੜੀ ਨਦੀ 'ਚ ਜ਼ਿਆਦਾ ਪਾਣੀ ਆ ਜਾਂਦਾ, ਉਹ ਬੈਕ ਮਾਰ ਕੇ ਛੋਟੀ ਨਦੀ 'ਚ ਜਾਂਦਾ ਹੈਗਾ। ਔਰ ਐਂਡ ਤੱਕ ਇੱਕ ਸਿਸਟਮ, ਪੁਲੀ ਸਿਸਟਮ ਬਣਿਆ ਹੋਇਆ ਹੈ, ਜਿਹੜਾ ਉਹ ਪੁਲੀ ਖੋਲਦੇ ਨੇ ਉਹਦੇ ਵਿੱਚੋਂ ਦੀ ਪਾਣੀ ਲੰਘਦਾ ਹੈਗਾ। ਕਿਵੇਂ ਨਿਕਲੇਗਾ ਪਾਣੀ ਇੱਥੋਂ? ਇਹ ਸਾਰੇ ਘਰ ਡੁੱਬ ਜਾਣਗੇ ਜਿਹੜੇ ਇੱਥੇ ਨੇ। ਉਧਰ ਤਾਂ ਜਾਏਗਾ ਹੀ ਜਾਏਗਾ ਗੋਪਾਲ ਕਾਲੋਨੀ ਵਗੈਰਾ, ਜਦੋਂ ਇਹ ਇਹਨਾਂ ਨੇ ਸਫਾਈ ਨਹੀਂ ਕੀਤੀ ਸਾਰੇ ਵੱਡੇ ਨਾਲੇ ਦੇ, ਛੋਟੇ ਦੇ। ਔਰ ਸਾਡਾ ਸੈਂਟਰ ਦਾ ਨਾਲਾ ਜਿਹੜਾ ਮੇਨ ਸੂਏਜ ਦਾ ਸੈਂਟਰ ਸ਼ਹਿਰ 'ਚ, ਉਹ ਵੀ ਨਹੀਂ ਸਾਫ਼ ਕੀਤਾ। ਭਾਈ ਸਾਰੀਆਂ ਨਾਲੀਆਂ ਭਰੀਆਂ ਪਈਆਂ ਨੇ। ਇਸ ਤਰ੍ਹਾਂ ਕਿਵੇਂ ਕੰਮ ਚੱਲੇਗਾ?
ਮੈਡਮ, ਲੋਕ ਕਹਿ ਰਹੇ ਸਾਡਾ ਪਿਛਲੀ
ਪਿਛਲੇ
ਪ੍ਰਸ਼ਾਸਨ
ਵਾਰ ਜੋ ਨੁਕਸਾਨ ਹੋਇਆ ਉਹ ਵੀ ਨਹੀਂ ਮਿਲਿਆ, ਪਲੱਸ ਜਿਹੜਾ ਉਹੀ ਤੱਕ ਹਾਲਾਤ ਉਵੇਂ ਦੇ ਪਏ ਆ, ਜਿਹੜਾ ਵੀ ਉਵੇਂ ਮਿੱਟੀ ਪਈ ਹੈ ਜੋ ਪਿਛਲੀ ਵਾਰ ਸੀ।
ਉਹਦਾ ਮੁਆਵਜ਼ਾ ਹਾਲੇ ਤੱਕ ਨਹੀਂ ਮਿਲਿਆ ਹੈਗਾ ਜੀ।
ਦੇਖੋ, ਪਿਛਲੀ ਵਾਰੀ ਸੀਐਮ ਆਏ ਸੀਗੇ, ਉਹਨਾਂ ਨੇ ਛੋਟੀ ਰਾਈ ਮਾਜਰਾ ਔਰ ਗੋਪਾਲ ਕਾਲੋਨੀ ਜਾ ਕੇ ਲੋਕਾਂ ਨੂੰ ਕਿਹਾ ਸੀਗਾ ਅਸੀਂ ਤੁਹਾਡੇ ਮੁਰਗੇ ਤੱਕ ਵਾਪਸ ਕਰਾਂਗੇ, ਹੋਰ ਤਾਂ ਛੱਡੋ ਕੁਛ ਕੁਛ ਨਹੀਂ ਕੀਤਾ, ਨਾ ਮੁਆਵਜ਼ਾ ਦਿੱਤਾ, ਨਾ ਕੁਛ ਉਹਨਾਂ ਲੋਕਾਂ ਵਾਸਤੇ ਕੀਤਾ।
ਇੱਧਰ ਦੇਖ ਲਓ,
ਮੈਮ, ਥੋੜਾ ਜਿਹਾ ਇਹ ਵੀ ਸਮਝਾ ਦਿਓ, ਇਹ ਕਿਹੜਾ ਪ੍ਰੋਜੈਕਟ ਹੈ, ਕਿਸ ਦੇ ਅੰਡਰ ਦੇ ਵਿੱਚ ਆਉਂਦਾ ਹੈ ਔਰ ਕਿਹੜੀ ਸਕੀਮ ਦੇ ਅੰਡਰ ਤੇ ਇਹਨੂੰ ਅਹ, ਹੁੰਦਾ ਔਰ ਕੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ?
ਕਿਹੜੀ ਸਕੀਮ ਦੇ ਅੰਦਰ?
ਇਹ ਪੂਰਾ ਸਰਕਾਰ ਦਾ ਬਣਿਆ ਹੋਇਆ ਹੈ, ਕੈਪਟਨ ਸਾਹਿਬ ਦੇ ਟਾਈਮ ਸ਼ੁਰੂ ਕੀਤਾ ਸੀਗਾ। ਔਰ ਜਿਹੜਾ ਬੜੀ ਨਦੀ ਹੈ, ਦੂਜਾ ਪਾਸਾ ਵੀ ਉੱਚਾ ਕਰਨਾ ਸੀਗਾ, ਪਰ ਸਰਕਮਸਟੈਂਸਸ ਉਹ ਹੋ ਗਏ ਕਿ ਕੈਪਟਨ ਸਾਹਿਬ ਨੂੰ ਹਟਾਤਾ, ਤੋ ਇਹ ਉਸ ਤੋਂ ਬਾਅਦ ਇਹਨਾਂ ਨੇ ਕੱਖ ਨਹੀਂ ਕੀਤਾ। ਹੁਣ ਇੱਥੇ ਪਤਾ ਨਹੀਂ ਪੁਲ ਬਣਾ ਰਹੇ ਨੇ, ਕੀ ਬਣਾ ਰਹੇ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ।
ਮੈਮ, ਡਰੇਨੇਜ ਦਾ ਵੀ ਕੀ ਹੈ, ਜਿਹੜੀਆਂ ਡਰੇਨਾਂ ਪੈਂਦੀਆਂ ਨੇ Patiala ਦੇ, ਉਹਦੀ ਕਿਸੇ ਦੀ ਵੀ ਸਫਾਈ ਨਹੀਂ ਹੋ ਰਹੀ ਹੈਗੀ, ਉਸ ਸੰਬੰਧੀ ਕੀ ਕਹਿਣਾ ਚਾਹੋਗੇ? ਕਿਉਂਕਿ ਪਿੰਡਾਂ ਨੂੰ ਪਿੰਡਾਂ ਨੂੰ ਕਾਫੀ ਜ਼ਿਆਦਾ, ਕਿਉਂਕਿ ਇਹ ਤਾਂ ਇਕੱਲੇ ਸ਼ਹਿਰ ਦੀ ਹੈ ਕਿ ਪਿੰਡਾਂ ਵਾਲੀਆਂ ਜਿਹੜੀਆਂ ਡਰੇਨਾਂ ਨੇ ਉਹ ਵੀ ਬਿਲਕੁਲ ਸਫਾਈ।
ਮੈਂ ਉਹੀ ਤਾਂ ਕਹਿ ਰਹੀ ਹਾਂ ਜੀ, ਕੁਛ ਨਹੀਂ ਕੀਤਾ ਪਿਛਲੇ ਸਾਲ ਤੋਂ, ਕੁਛ ਨਹੀਂ ਸਿੱਖਿਆ ਇਹਨਾਂ ਨੇ। ਮੈਂ ਪਿਛਲੇ ਵਾਰੀ ਪਿੰਡਾਂ 'ਚ ਵੀ ਗਈ ਸੀ।
ਡੀਸੀ ਸਾਹਿਬ ਨਾਲ ਕੋਈ ਗੱਲਬਾਤ ਹੋਈ
ਮੈਡਮ, ਇਹ ਪ੍ਰੋਜੈਕਟ 'ਚ
ਪ੍ਰਸ਼ਾਸਨਿਕ ਅਧਿਕਾਰੀ ਨਾਲ।
ਪ੍ਰਸ਼ਾਸਨ ਨਾਲ?
Punjab Government ਦਾ ਕਿੰਨਾ ਪੈਸਾ ਹੁੰਦਾ ਜਾਂ ਸੈਂਟਰ ਦਾ ਕਿੰਨਾ ਹੁੰਦਾ ਜਿਹੜਾ Punjab ਗਵਰਨਮੈਂਟ?
ਫੰਡ ਕਿੰਨਾ ਕੁ ਲੱਗਦਾ?
ਇਹ ਜਿਹੜਾ ਸਾਰਾ Punjab Government ਦਾ ਪੈਸਾ ਆਇਆ ਸੀਗਾ ਤੇ ਉਹਨਾਂ ਨੇ ਲਗਵਾਇਆ ਸੀਗਾ ਇੱਥੇ, ਤੇ ਡਿਊਟੀ ਕਿਸ ਦੀ ਬਣਦੀ ਹੈ ਦੱਸੋ? ਇੱਥੇ ਨਾਲ ਹੀ ਉਹ ਇਹਨਾਂ ਦੇ ਉਹ ਬਣਿਆ ਜਿੱਥੇ ਇਹ ਬਣਾ ਰਹੇ ਨੇ, ਜਿੱਥੇ ਇਹਨਾਂ ਦੇ ਟਰੱਕ ਟਰੁੱਕ ਖੜੇ ਨੇ।
ਉਹਨਾਂ ਦੀ ਡਿਊਟੀ ਨਹੀਂ ਬਣਦੀ ਇਹਨੂੰ ਠੀਕ ਕਰਨ ਲਈ?
ਮੈਮ, ਤੁਹਾਡੇ ਟਾਈਮ ਕਿੰਨਾ ਕੁ ਅ, ਕੰਮ ਜਿਹੜਾ ਉਹ ਰਹਿ ਗਿਆ ਸੀਗਾ, ਜਿਹੜਾ ਅ- ਅੱਗੇ ਉਹਨਾਂ ਨੇ ਟੇਕ ਓਵਰ ਕਰਨਾ ਸੀਗਾ?
ਇਹ ਬੜੀ ਨਦੀ ਛੋਟੀ ਦਾ ਰਹਿ ਗਿਆ ਸੀਗਾ ਔਰ ਵਾਟਰ ਸਪਲਾਈ ਉਹ ਵੀ ਬੰਦ ਪਈ ਹੈ। ਉਹਦੇ ਵਾਸਤੇ ਵੀ ਇੱਕ ਸੌ ਪੰਜਾਹ ਕਰੋੜ ਆਉਣ ਵਾਲਾ ਹੈਗਾ ਔਰ ਉਹ ਵੀ Punjab Government ਤੋਂ ਆਉਣਾ ਹੈ। ਜਿਹੜਾ ਸੈਂਟਰ ਦਾ ਸੀਗਾ, ਉਹ ਆ ਚੁੱਕਾ ਸੀਗਾ ਸਾਰਾ। ਸੋ ਇਹ ਵੱਡੇ ਪ੍ਰੋਜੈਕਟ ਨੇ ਪਟਿਆਲੇ ਵਾਸਤੇ। ਤੁਹਾਨੂੰ ਪਤਾ ਹੈ ਪਟਿਆਲੇ ਦੇ ਪੀਣ ਵਾਲੇ ਪਾਣੀ ਦਾ ਕਿੰਨਾ ਬੁਰਾ ਹਾਲ ਹੋਇਆ ਹੋਇਆ। ਸੋ ਅਸੀਂ ਤਾਂ ਪੂਰੀ ਕੋਸ਼ਿਸ਼ ਕਰਾਂਗੇ, ਸੈਂਟਰ ਤੋਂ ਪੈਸੇ ਲੈ ਕੇ ਆਈਏ, ਜਿੱਥੋਂ ਲੈ ਕੇ ਆਈਏ, ਕਿ ਪਾਣੀ ਦਾ ਪ੍ਰੋਜੈਕਟ ਨਾ ਸਾਡਾ ਬੰਦ ਹੋਏ। ਔਰ ਇਹ ਕੰਮ ਦੇਖੋ, ਮੈਂ ਤੁਹਾਨੂੰ ਦਿਖਾਤਾ ਹੈਗਾ, ਤੁਹਾਡੇ ਅੱਖਾਂ ਸਾਹਮਣੇ ਹੈਗਾ ਇਹ, ਕਿ ਨਹੀਂ ਅਸੀਂ ਬੋਲੀ ਜਾ ਰਹੇ ਹੋਈ।
ਸੜਕਾਂ ਨੂੰ ਵੀ ਲੈ ਕੇ ਮ- ਬੀਬਾ ਜੀ, ਦੱਸਿਆ ਜਾਂਦਾ ਕਿ ਸੜਕਾਂ ਪੁਰਾਣੀਆਂ, ਪਹਿਲਾਂ ਜਦੋਂ ਮੀਂਹ ਪੈਂਦਾ ਸੀ ਉਸ ਟਾਈਮ ਵੀ ਲੋਕ ਕਰਦੇ ਸੀ, ਅੱਜ ਵੀ ਉਹੀ ਹਾਲ ਹੈ ਪਟਿਆਲੇ ਦੇ ਵਿੱਚ ਡਿਵੈਲਪਮੈਂਟ ਨੂੰ ਲੈ ਕੇ, ਉਹਦੇ ਬਾਰੇ ਵੀ ਕੀ ਕਹਿਣਾ?
ਦੇਖੋ ਜੀ, ਮੈਂ ਤਾਂ ਜਿੱਥੇ ਵੀ ਜਾਂਦੀ ਹੈ, ਮੈਂ ਹੁਣ ਦੇਖਿਆ ਦੋ ਸਾਲਾਂ 'ਚ ਕਿਤੇ ਨਹੀਂ ਕੁਝ ਹੋਇਆ। ਇਹ ਸਾਰੇ ਲੋਕ ਖੜੇ ਨੇ, ਇਹਨਾਂ ਨੂੰ ਵੀ ਪਤਾ ਹੈਗਾ। ਜਿੱਥੇ ਤੁਸੀਂ ਜਾਓ, ਉਵੇਂ ਹੀ ਕੰਮ ਖੜਾ ਜਿੱਥੇ ਛੱਡਿਆ ਹੋਇਆ ਸੀ।
ਮੈਮ, ਇਹ ਮੰਨਦੇ ਹੋ ਕਿ ਨਗਰ ਨਿਗਮ ਦਾ ਭੰਗ ਰਹਿਣਾ ਵੀ ਕਿਤੇ ਨਾ ਕਿਤੇ ਨੁਕਸਾਨਦਾਇਕ ਹੈ?
ਚੋਣਾਂ ਹੋਣੇ ਚਾਹੀਦੇ ਨੇ, ਲੇਟ ਹੋ ਰਹੀਆਂ ਨੇ।
ਬਿਲਕੁਲ ਲੇਟ ਹੋ ਰਹੀਆਂ ਨੇ ਚੋਣਾਂ ਔਰ ਕਮਿਸ਼ਨਰ ਕੁਝ ਨਹੀਂ ਕਰਦੇ। ਦੋ ਕਮਿਸ਼ਨਰ ਆ ਚੁੱਕੇ ਨੇ। ਜਿਹੜੇ ਅੱਜ ਕਮਿਸ਼ਨਰ ਨੇ, ਮੈंने ਉਹਨਾਂ ਨਾਲ ਗੱਲ ਕੀਤੀ ਸੀ ਜਿਸ ਦਿਨ ਪ੍ਰਾਈਮ ਮਿਨਿਸਟਰ ਆਏ ਸੀਗੇ, ਉੱਥੇ ਮਿਲੇ ਸੀ ਮੈਨੂੰ। ਮੈਂ ਕਿਹਾ ਪਲੀਜ਼ ਨਾਲੀਆਂ ਸਾਫ਼ ਕਰਵਾ ਲਓ, ਨਹੀਂ ਤਾਂ ਸ਼ਹਿਰ 'ਚ ਬੁਰਾ ਹਾਲ ਹੋਏਗਾ। ਤੇ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਮੈਮ, ਡੀਸੀ ਸਾਹਿਬ ਨੂੰ ਦੁਬਾਰਾ ਮਿਲ ਮਿਲਣ ਗਏ ਹੋ ਜੀ? ਜਿਸ ਤਰ੍ਹਾਂ ਦੇ ਨਾਲ ਹੁਣ ਪਹਿਲੀ ਬਰਸਾਤ ਹੋਈ ਹੈ ਪ੍ਰੀ Monsoon ਦੀ ਤੇ ਹਾਲਾਤ ਭਿਆਨਕ ਦਿਖੇ ਨੇਗੇ, ਤੇ ਹੁਣ ਡੀਸੀ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੋਵੇ? ਮੈਂ
ਡੀਸੀ ਸਾਹਿਬ ਨਾਲ ਗੱਲ ਕਰਾਂਗੇ, ਪਹਿਲੇ ਵੀ ਕੀਤੀ ਸੀਗੀ ਔਰ ਕਮਿਸ਼ਨਰ ਨਾਲ ਵੀ ਕੀਤੀ ਸੀਗੀ, ਅਸੀਂ ਫੇਰ ਕਰਾਂਗੇ।
ਜੀ।
ਪ੍ਰਸ਼ਾਸਨ ਦਾ ਇਸ ਵੱਲ ਧਿਆਨ ਕਿਉਂ ਨਹੀਂ, ਕਿਉਂ ਦਿਖਦਾ ਨਹੀਂਗਾ ਪ੍ਰਸ਼ਾਸਨ ਨੂੰ ਇਹ ਚੀਜ਼ਾਂ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਜੀ, ਮੈਂ ਕੀ ਕਹਿ ਸਕਦੀ ਹਾਂ ਇਸ ਬਾਰੇ।
ਨਾ, ਪਰ ਸਰਕਾਰ ਦੇ ਜਿਹੜੇ ਹਲਕੇ ਦੇ ਐਮਐਲਏ ਆ, ਵੱਡੇ ਵੱਡੇ ਦਾਅਵੇ ਕਰ ਰਹੇ ਆ, ਅਸੀਂ ਵਿਕਾਸ ਕਾਰਜ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਪਰ ਉਹ ਕਿੱਥੇ ਆ ਜੀ? ਉਹ ਮਤਲਬ ਕਿਆ ਇਹ ਲੋਕਾਂ ਨੂੰ ਉਹ ਕਰ ਰਹੇ ਆ ਮਤਲਬ?
ਇਹ ਤੁਸੀਂ ਸਵਾਲ ਉਹਨਾਂ ਨੂੰ ਪੁੱਛੋ ਕਿੱਥੇ ਨੇ ਔਰ ਕੀ ਕਰ ਰਹੇ ਨੇ।
ਨਹੀਂ, ਉਹ ਤਾਂ ਰੋਜ਼ ਹੀ ਕਹਿੰਦੇ ਨਾ ਵੀ।
ਮੁੱਖ ਮੰਤਰੀ ਜੀ ਉੱਥੇ ਸ਼ਿਫਟ ਕਰ ਗਏ ਨੇ ਜਲੰਧਰ, ਕੋਠੀ ਲੈ ਲਈ ਹੈ ਉਹਨਾਂ ਨੇ ਔਰ ਕਹਿੰਦੇ ਨੇ ਕਿ ਉੱਥੇ ਦੋ ਵਾਰੀ ਦੋ
ਜਿਵੇਂ ਜਿਮਨੀ ਚੋਣਾਂ ਨੂੰ ਲੈ ਕੇ ਕੋਈ ਡਰ ਹੈ ਜੀ ਉਹਨਾਂ ਦੇ ਮਨ ਦੇ ਵਿੱਚ, ਤੁਹਾਨੂੰ ਲੱਗਦਾ ਵੀ ਕਿ Aam Aadmi Party ਦੇ?
ਇਹ ਮੈਨੂੰ ਪਤਾ ਨਹੀਂ, ਪਰ ਦੋ ਕਹਿੰਦੇ ਦੋ ਦਿਨ ਉੱਥੇ ਜ਼ਰੂਰ ਰਿਹਾ ਕਰਨਗੇ ਜਲੰਧਰ।
ਪਟਿਆਲੇ ਵੀ ਰਹਿਣਾ ਚਾਹੀਦਾ ਜੀ ਤੁਹਾਨੂੰ ਲੱਗਦਾ?
ਉਹਨਾਂ ਨੇ ਇੱਥੇ ਵੀ ਕੋਠੀ ਲੈਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਸਾਡੀ ਇਲੈਕਸ਼ਨਾਂ ਸੀਗੀਆਂ। ਜਿੱਥੇ ਵੀ ਇਲੈਕਸ਼ਨ ਹੁੰਦੀ ਹੈ, ਉੱਥੇ ਚਲੇ ਜਾਣਗੇ ਹੁਣ।